ਪੌਣ ਫਟਕਾਰਾਂ ਲੋਕ ਉਹਨਾਂ ਦੀ ਔਲਾਦ ਨੂੰ ਮਹਾਂਪੁਰਖਾਂ ਦੀ ਯਾਦ ਵਿੱਚ ਇਹ ਸਾਲਾਨਾ ਜੋੜ ਮੇਲਾ ਸੰਗਤਾਂ ਮਨਾਉਂਦੀਆਂ। ਅਸੀਂ ਧੰਨਵਾਦ ਕਰਦੇ ਹਾਂ ਪੰਥ ਪ੍ਰਸਿੱਧ ਢਾਡੀ ਗਿਆਨੀ ਤਲਵੀਰ ਸਿੰਘ ਜੀ ਕੋਮਲ, ਜਿਨ੍ਹਾਂ ਲੰਮਾ ਸਮਾਂ ਸੱਚਖੰਡ ਵਾਸੀ ਪੰਥ ਪ੍ਰਸਿੱਧ ਢਾਡੀ ਗਿਆਨੀ ਪ੍ਰਿਤਪਾਲ ਸਿੰਘ ਬੈਂਸ ਦੇ ਨਾਲ ਬੜੀ ਬਾਂਹ ਕੱਢ ਕੇ ਚੜ੍ਹਦੀ ਕਲਾ ਦੇ ਨਾਲ ਉੱਚੀ ਹੇਕ ਨਾਲ ਸੇਵਾਵਾਂ ਨਿਭਾਈਆਂ ਤੇ ਅੱਜ ਉਹ ਆਪਣਾ ਕਾਰੋਬਾਰ ਅਮਰੀਕਾ ਦੀ ਧਰਤੀ ਤੇ ਉਹਨਾਂ ਸੈੱਟ ਕੀਤਾ ਹੈ। ਸਤਿਗੁਰ ਕਿਰਪਾ ਕਰੇ। ਤੇ ਨਾਲ ਹੀ ਉਹਨਾਂ ਦੇ ਨਾਲ ਭਾਜੀ ਪਰਮਜੀਤ ਸਿੰਘ ਜੀ ਬੱਲ ਸਾਹਿਬ, ਤੁਹਾਡੇ ਨਗਰ ਵਾਲੇ, ਇਹ ਇਕੱਠੇ ਸਾਰੇ ਭਰਾ ਬਣ ਕੇ ਵੀਰ ਰਹਿੰਦੇ ਨੇ ਤੇ ਇਹਨਾਂ ਨੇ ਰੱਬ ਨੂੰ ਸੰਗਤਾਂ ਦਾ ਸੁਨੇਹਾ ਸਾਡੇ ਤੱਕ ਪਹੁੰਚਾਇਆ। ਵਾਕਿਆ ਪ੍ਰਬੰਧਕਾਂ ਦਾ ਪ੍ਰਬੰਧ ਵੇਖ ਕੇ, ਸਟੇਜ ਦੀ ਸ਼ਾਨ ਵੇਖ ਕੇ ਮਨ ਖੁਸ਼ ਹੋ ਗਿਆ। ਤੇ ਇਹਨਾਂ ਵੀਰਾਂ ਵੱਲੋਂ ਇੱਕ ਅਰਦਾਸ ਹੈ, ਨਗਰ ਦੀ ਚੜ੍ਹਦੀ ਕਲਾ ਵਾਸਤੇ ਕਹਿੰਦੇ ਇੱਕ ਅਰਦਾਸ ਕਰਦੇ ਹੋ। ਭਾਜੀ ਚਰਨਜੀਤ ਸਿੰਘ ਜੀ ਹੈਪੀ, ਵੀਰ ਬੱਲ ਸਾਹਿਬ ਦੇ ਭਰਾਤਾ ਤੇ ਵੀਰ ਲਖਬੀਰ ਸਿੰਘ, ਭੁਪਿੰਦਰਪਾਲ ਸਿੰਘ, ਸਾਰਿਆਂ ਨੇ ਬੜਾ ਸਤਿਕਾਰ ਕੀਤਾ ਜਦੋਂ ਅਸੀਂ ਆਏ, ਜਿਉ ਆਇਆਂ ਆਖਿਆ। ਕਹਿੰਦੇ ਸੀ ਸਾਡੇ ਨਗਰ ਦੀ ਚੜ੍ਹਦੀ ਕਲਾ ਵਾਸਤੇ ਤੇ ਜਿਹੜੀ ਹੜ੍ਹਾਂ ਦੇ ਨਾਲ ਤਬਾਹੀ ਹੋਈ ਹੈ, ਜਿਨ੍ਹਾਂ ਵੀਰਾਂ ਦੇ ਬੜੇ ਵੱਡੇ ਨੁਕਸਾਨ ਹੋਏ ਨੇ, ਉਹ ਵੀ ਵੀਰ ਐਤਕੀ ਕਣਕ ਬੀਜ ਸਕਣ, ਉਹ ਸਾਡੇ ਬਰਾਬਰ ਤੇ ਆ ਸਕਣ। ਆਓ ਇੱਕ ਅਰਦਾਸ ਕਰੀਏ ਇਸ ਨਗਰ ਦੀ ਸੁੱਖ ਸ਼ਾਂਤੀ ਵਾਸਤੇ ਤੇ ਹੜ੍ਹਾਂ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਮਹਾਰਾਜ ਉਹਨਾਂ ਦੇ ਵੀ ਸਿਰ ਤੇ ਮਿਹਰ ਭਰੇ ਹੱਥ ਰੱਖੇ। ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੜਾ ਚੜ੍ਹਦੀ ਕਲਾ ਵਾਲਾ ਪ੍ਰਸੰਗ ਹੁਣ ਤੁਹਾਡੇ ਬੱਚਿਆਂ ਨੇ ਕਹਿਣਾ, ਹੁਣ ਵਿੱਚ ਕੋਈ ਗੱਲ ਨਹੀਂ ਹੋਏਗੀ, ਬਸ ਐਂਡ ਤੇ ਇੱਕ ਸਿਫਾਰਿਸ਼ ਹੈ ਬਾਲ ਸਾਹਿਬ ਹੋਣਾਂ ਦੀ ਕਿ ਉਹ ਕਹਿ ਕੇ ਫਿਰ ਆਪਾਂ ਸਮਾਪਤੀ ਕਰਾਂਗੇ, ਫਿਰ ਦੂਜੇ ਜਥਿਆਂ ਨੇ ਨਿਹਾਲ ਕਰਨਾ ਹੈ ਬੜੀ ਚੜ੍ਹਦੀ ਕਲਾ ਦੇ ਨਾਲ। ਆਓ, ਸ਼੍ਰੋਮਣੀ ਕਮਿਸ਼ਨਰ ਬਾਪੂ ਬਲਦੇਵ ਸਿੰਘ ਜੀ ਬੈਂਕਾ ਸਾਹਿਬ, ਉਹਨਾਂ ਦੇ ਸੁਪੁੱਤਰ ਗਿਆਨੀ ਵਰਿੰਦਰਪਾਲ ਸਿੰਘ ਜੀ ਬੈਂਕਾ ਲੜੀ ਸ਼ੁਰੂ ਕਰਨ।
ਵਿਦਵਾਨ ਕਹਿੰਦਾ, ਸੁਰਤੀ ਜੋੜ ਕੇ ਰੱਖਿਓ, ਆਪਾਂ ਵਿਚਾਰਾਂ ਗੁਰੂ ਸਾਹਿਬ ਦੀਆਂ ਸਿਫਤਾਂ ਕਰਨੀਆਂ ਨੇ ਤੇ ਦੁਨਿਆਵੀ ਮਨੁੱਖ ਦੀ ਆਪਾਂ ਸਿਫਤ ਨਹੀਂ ਕਰਨੀ, ਕਿਉਂਕਿ ਗੁਰੂ ਸਾਹਿਬ ਦੀ ਸਿਫਤ ਕਰੀਏ ਨਾ, ਜਿਨੇ ਸਾਨੂੰ ਜਮਾਂ ਤੋਂ ਛਡਾਉਣਾ। ਵਿਦਵਾਨ ਕਹਿੰਦਾ, ਜੇ ਪੂਤ ਸਪੂਤ ਕਾਹੇ ਧਨ ਸੰਚੀਐ, ਜੇ ਪੂਤ ਕਪੂਤ ਕਾਹੇ ਧਨ ਸੰਚੀਏ। ਸੰਚਣਾ ਨਾਮ ਇਕੱਠਾ ਕਰਨਾ। ਉਹ ਕਹਿੰਦਾ ਜੇ ਤੁਹਾਡਾ ਪੁੱਤਰ ਸੁਪੁੱਤਰ ਹੈ ਨਾ, ਤੇ ਤੁਹਾਨੂੰ ਬਹੁਤੀ ਖਪਣ ਦੀ ਲੋੜ ਨਹੀਂ, ਇੱਕ ਵਾਰ ਜਵਾਨ ਕਰ ਦਿਓ, ਰੋਟੀ ਵਧੀਆ ਕਮਾ ਕੇ ਖਾ ਲਵੇਗਾ। ਜੇ ਉਹ ਕਪੁੱਤਰ ਹੈ ਤੇ ਫੇਰ ਜਿੰਨਾ ਮਰਜ਼ੀ ਧਨ ਦੌਲਤ ਇਕੱਠਾ ਕਰਦੇ ਰਹੋ, ਵੇਹਦਿਆਂ ਵੇਹਦਿਆਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਉਹ ਸਾਰਾ ਕੁਝ ਉਡਾ ਦੇਵੇਗਾ। ਇਹ ਇੱਕ ਵਿਦਵਾਨ ਦੀ ਰਾਏ। ਦੂਜਾ ਵਿਦਵਾਨ ਕਹਿੰਦਾ ਕਿ ਤਿੰਨ ਕਿਸਮ ਦੇ ਪੁੱਤਰ ਹੁੰਦੇ। ਇਹ ਵਿਦਵਾਨਾਂ ਦੀਆਂ ਰਾਏ ਆ, ਮੇਰੀ ਆਪਣੀ ਰਾਏ ਕੋਈ ਨਹੀਂ। ਉਹ ਕਹਿੰਦਾ ਸੁਪੁੱਤਰ, ਪੁੱਤਰ, ਕਪੁੱਤਰ। ਬੀਰਬਲ ਨੇ ਇੱਕ ਵਾਰ ਅਕਬਰ ਨੇ ਕਿਹਾ ਕਿ ਮੈਨੂੰ ਦੱਸ, ਆਪਣੇ ਦਰਬਾਰ ਦੇ ਅੰਦਰ ਹੀ ਇਸੇ ਦਰਬਾਰ ਦੇ ਅੰਦਰ ਉਹ ਤਿੰਨ ਪੁੱਤਰ ਹੈਗੇ ਆ ਜਿਨ੍ਹਾਂ ਨੂੰ ਵਿਦਵਾਨਾਂ ਨੇ ਮੰਨਿਆ, ਸੁਪੁੱਤਰ, ਪੁੱਤਰ ਤੇ ਕਪੁੱਤਰ। ਉਹਨੇ ਕਿਹਾ ਬਿਲਕੁਲ ਬਾਦਸ਼ਾਹ। ਉਹਨੇ ਕਿਹਾ ਮੈਨੂੰ ਇਹਨਾਂ ਤਿੰਨਾਂ ਦਾ ਇਤਿਹਾਸ ਦੱਸ ਵੀ ਪੁੱਤਰ ਕੌਣ ਹੈ, ਸੁਪੁੱਤਰ ਕੌਣ ਹੈ ਤੇ ਕਪੁੱਤਰ ਕੌਣ ਹੈ। ਉਹਨੇ ਕਿਹਾ ਸੁਪੁੱਤਰ ਹੀ ਮੈਂ। ਬਾਦਸ਼ਾਹ ਵੇਖ ਕੇ ਹੈਰਾਨ ਹੋਇਆ, ਉਹਨੇ ਕਿਹਾ ਤੂੰ ਰਾਣੀ ਦੇ ਨਾਲ ਆਇਓ ਰੋਟੀ ਪਕਾਉਣ ਵਾਸਤੇ, ਆਪਣੇ ਆਪ ਨੂੰ ਸੁਪੁੱਤਰ ਕਹੀ ਜਾਂਦਾ। ਉਹਨੇ ਕਿਹਾ ਮੈਂ ਤੇਰੇ ਉਹਨਾਂ ਖਾਸ ਰਤਨਾਂ ਵਿੱਚ ਇੱਕ ਆ, ਮੇਰੇ ਪਿਓ ਨੂੰ ਦੋ ਨਹੀਂ ਤੇ ਚੌਂ ਪਿੰਡਾਂ ਵਿੱਚ ਕੋਈ ਜਾਣਦਾ ਸੀ। ਮੈਂ ਆਪਣੀ ਅਕਲ ਦੇ ਜ਼ੋਰ ਨਾਲ ਤੇਰੇ ਇਸ ਦਰਬਾਰ ਵਿੱਚ ਜਿਹੜੇ ਤੇਰੇ ਰਤਨ ਆ ਨਾ, ਜਿਨ੍ਹਾਂ ਨਾਲ ਤੂੰ ਪਿਆਰ ਕਰਨਾ, ਉਹਨਾਂ ਵਿੱਚੋਂ ਖਾਸਮ ਖਾਸ ਇੱਕ ਆ। ਮੈਂ ਆਪਣੇ ਪਿਓ ਦੀ ਇੱਜ਼ਤ ਵਿੱਚ ਵਾਧਾ ਕੀਤਾ ਹੈ। ਅੱਜ ਜਿੱਥੋਂ ਤੱਕ ਤੇਰਾ ਨਾਂ ਹੈ, ਅਕਬਰ ਦਾ ਨਾਮ, ਜਿੱਥੋਂ ਤੱਕ ਤੇਰਾ ਰਾਜ ਚੱਲਦਾ, ਉੱਥੋਂ ਤੱਕ ਬੀਰਬਲ ਦਾ ਨਾਮ ਚੱਲਦਾ ਹੈ। ਬੀਰਬਲ ਦਾ ਮੈਂ ਸੁਪੁੱਤਰ।
ਪੁੱਤਰ ਹੈ ਸੋਈ ਜੋ ਅਦਬ ਕਰੇ ਮਾਪਿਆਂ ਦਾ, ਉੱਠ ਕੇ ਸਵੇਰੇ ਪੈਰੀ ਲਾਵੇ ਹੱਥ ਮਾਈ ਦੇ। ਪੁੱਤਰ ਹੈ ਸੋਈ ਜੋ ਅਦਬ ਕਰੇ ਮਾਪਿਆਂ ਦਾ, ਉੱਠ ਕੇ ਸਵੇਰੇ ਪੈਰੀ ਲਾਵੇ ਹੱਥ ਮਾਈ ਦੇ। ਪੁੱਤਰ ਜੰਮਣ ਤੇ ਮਾਪੇ ਛਟੀਆਂ ਧਮਾਨ ਕਰਦੇ, ਵੰਡਦੇ ਨੇ ਲੋਹੜੀ ਜਾਮੇ ਵਿੱਚ ਨਹੀਂ ਸਮਾਈ ਦੇ। ਸੋਲਾਂ ਸਾਲ ਤੱਕ ਪਹਿਲਾਂ ਵੇਖਣਾ ਜ਼ਰੂਰ ਚਾਹੀਏ, ਲੋਹੜੀ ਉੱਤੇ ਵੰਡਣੇ ਪਤਾਸੇ ਵੀ ਨਹੀਂ ਚਾਹੀਦੇ। ਅਲੀ ਸਿੰਘਾ ਖਬਰ ਲੈ ਕੇ ਉਹਨੇ ਨਿਕਲ ਆਉਣਾ, ਮੈਂ ਤਾਂ ਕਹਿਣਾ ਮਗਰੋਂ ਹੀ ਪੈਸੇ ਦੇਈਏ ਦਾਈ ਦੇ।
ਗਿਆਨੀ ਜੀ ਉਹਨਾਂ ਨੇ ਬੜੀਆਂ ਵਧੀਆ ਗੱਲਾਂ ਚੋਣਵੀਆਂ ਕਹੀਆਂ ਨੇ। ਵਿਦਵਾਨ ਕਹਿੰਦਾ ਹੈ ਕਿ ਜਿਹੜੇ ਪੁੱਤਰ ਹੁੰਦੇ ਆ ਨਾ, ਅਸੀਂ ਜੰਮਦੇ ਹੀ ਉਹਨਾਂ ਦੇ ਮੇਲੇ ਵਸਾਵੇ ਮਨਾਉਣ ਲੱਗ ਪੈਂਦੇ ਆ, ਇਹ ਬਰਥਡੇ ਆ, ਇਹ ਛਠੀ ਆ, ਧੀਮਾਨ ਕਰਨਾ ਚਾਹੀਦਾ ਜ਼ਰੂਰ, ਖੁਸ਼ੀਆਂ ਰੱਬ ਦਿੰਦਾ। ਪਰ ਉਹ ਕਹਿੰਦਾ ਵੀ ਅਠਾਰਾਂ ਕੁ ਸਾਲ ਤੱਕ ਵੇਖ ਲੈਣਾ ਚਾਹੀਦਾ ਵੀ ਇਹ ਪੁੱਤਰ ਹੈ, ਸੁਪੁੱਤਰ ਹੈ, ਇੱਕ ਪੁੱਤਰ ਹੈ। ਗਾੜੀਓ ਸਾਡੇ ਉਸਤਾਦਾਂ ਨੂੰ ਇੱਕ ਦਾਨਸ਼ਵਰ ਬੰਦੇ ਨੇ ਪੁੱਛਿਆ ਵੀ ਅਠਾਰਾਂ।